ਤੇ ਕਿਹੜਾ ਪਿੰਡ ਹੈ?
ਹਾਂਜੀ ਸਰ, ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਇਹ ਪਿੰਡ ਜੀਓ ਜੁਲਾਈ ਆ, ਕਲਾਨੌਰ ਕਸਬੇ ਦੇ ਨਾਲ ਲੱਗਦਾ ਪਿੰਡ ਆ। ਤੇ ਸਵੇਰ ਅੱਜ ਜਦੋਂ ਇੱਥੇ ਇਹਨਾਂ ਦੇ ਕਹਿੰਦੇ ਇੱਥੋਂ ਦੇ ਕਹਿੰਦੇ ਵਰਕਰਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਵਾ, ਉਦੋਂ ਬਾਅਦ ਵਿੱਚ ਉਹਨਾਂ ਨੇ ਘਰੇ ਜਾ ਕੇ ਸਾਨੂੰ ਦੱਸਿਆ ਵਾ ਜਾਂ ਬਾਅਦ ਚ ਅਸੀਂ ਇਕੱਠੇ ਹੋਏ ਆ, ਦੇਖਿਆ ਏ ਵੀ ਇੱਥੋਂ ਦਾ ਜਿਹੜਾ ਮੇਨ ਆਫਿਸ ਵਾ ਇਹਨਾਂ ਦਾ ਤੇ ਉਹਦੇ ਅੰਦਰ ਚੋਰੀ ਹੋਈ ਹੋਈ ਹੈ। ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇਨਵੇਟਰ ਆ ਤੇ ਬੈਟਰਾ ਏ ਤੇ ਬਾਕੀ ਇਹਨਾਂ ਦਾ ਜੋ ਵੀ ਆ ਵੀ ਉਹ ਹੁਣ ਉਹਨਾਂ ਦੇ ਇੰਚਾਰਜ ਆ ਕੇ ਉਹ ਦੱਸਣਗੇ ਵੀ ਅੰਦਰ ਉਹਨਾਂ ਦੀਆਂ ਅਲਮਾਰੀਆਂ ਦੀ ਭੰਨ ਤੋੜ ਹੋਈ ਆ ਸਾਰੀਆਂ ਦੀ ਤੇ ਉਹਨਾਂ ਦੇ ਵਿੱਚੋਂ ਵੀ ਕੀ ਕੀ ਨਿਕਲਿਆ। ਬਾਕੀ ਖਲਾਰਾ ਸਾਰਾ ਪਿਆ ਦਾ, ਮੇਨ ਜਿਹੜੀ ਚੀਜ਼ ਆ ਵੀ ਇਨਵੇਟਰ ਆ, ਸਿਲੰਡਰ ਆ ਤੇ ਬੈਟਰਾ ਵਾ, ਵੀ ਇਹ ਚੀਜ਼ਾਂ ਚੋਰੀ ਹੋਈਆਂ ਨੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਚੋਰੀ ਹੋਈ ਇੱਥੇ?
ਇਸ ਤੋਂ ਇਲਾਵਾ ਸਰ ਨਾਲ ਦੇ ਪਿੰਡ ਇੱਕ ਸਾਡੇ ਕਹਿੰਦੇ ਉੱਥੇ ਮੋਬਾਈਲਾਂ ਦੀ ਦੁਕਾਨ ਹੈ ਮੁੰਡੇ ਦੀ ਇੱਕ, ਉੱਥੇ ਚੋਰੀ ਸਾਲੇਚੱਕ ਹੋਈ ਹੈ।
ਤੇ ਪੁਲਿਸ ਨੂੰ ਕੀਤੀ ਇਤਲਾਹ?
ਪੁਲਿਸ ਨੂੰ ਇਤਲਾਹ ਕੀਤੀ ਹੈ ਜੀ। ਪਿੰਡ ਦੇ ਸਰਪੰਚ ਸਵੇਰੇ ਆਏ ਆ, ਮੌਕਾ ਵੇਖ ਕੇ ਗਏ ਆ ਤੇ ਪੁਲਿਸ ਨੂੰ ਇਤਲਾਹ ਉਹਨਾਂ ਨੇ ਕੀਤੀ ਹੈ।
ਹਾਂਜੀ, ਤੁਹਾਡਾ ਕਿਹੜਾ ਪਿੰਡ?
ਮੇਰਾ ਪਿੰਡ ਮਾਨੇਪੁਰ 'ਚ, ਮੇਰਾ ਨਾਮ ਪ੍ਰੇਮ ਸੀ ਜੀ। ਮੈਂ ਸਾਲੇਚੱਕ ਦੁਕਾਨ ਪਾਈ ਹੋਈ ਅਸੈਸਰੀ ਵਗੈਰਾ ਮੋਬਾਈਲਾਂ ਦੀ, ਨਾਲ ਮਨੀ ਟ੍ਰਾਂਸਫਰ ਦਾ ਕਰਦਾ ਜੀ ਕੰਮ। ਰਾਤ ਦਾ ਤਕਰੀਬਨ ਕੋਈ ਰਾਤੀ ਹੋਈ ਹੈ ਚੋਰੀ, ਸ਼ਾਮੀ ਮੈਂ 6:00 6:30 ਵਜੇ ਬੰਦ ਕਰਕੇ ਗਿਆ ਜੀ। ਉਸ ਤੋਂ ਬਾਅਦ ਸਵੇਰੇ ਮੈਨੂੰ ਮਾਲਕਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਭੱਜੀ ਪਈ ਆ, ਆ ਕੇ ਦੇਖ ਲਓ। ਦੇਖਿਆ ਸਮਾਨ ਤੇ ਕੋਈ ਲੱਖ 1.5 ਲੱਖ ਦਾ ਗਾਇਬ ਹੋ ਗਿਆ ਜੀ ਸਮਾਨ।
ਪੁਲਿਸ ਨੂੰ ਕੀਤੀ ਤੁਸੀਂ ਇਹਦੇ ਬਾਰੇ?
ਹਾਂਜੀ, ਪੁਲਿਸ ਨੂੰ ਕੀਤੀ, ਉਹਨਾਂ ਨੇ ਆ ਕੇ ਇਨਕੁਆਇਰੀ ਕੀਤੀ ਜੀ, ਚੈੱਕ ਕਰਕੇ ਤੇ ਚਲੇ ਗਏ ਨੇ। ਤੇ ਉਹ ਕਹਿਣ ਦੇ ਵੀ ਕੋਈ ਨਹੀਂ ਜੀ, ਕਾਰਵਾਈ ਹੋਏਗੀ, ਤੁਹਾਨੂੰ ਤਸੱਲੀ ਦੇ ਕੇ ਗਏ ਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਟੋਟਲ ਹੋਇਆ?
ਕੋਈ ਲੱਖ ਕੁ ਰੁਪਏ ਦੇ ਕਰੀਬ ਹੋਇਆ ਜੇ, ਲੱਖ ਸਵਾ ਲੱਖ ਦਾ।
ਕੀ ਤੁਸੀਂ ਪੁਲਿਸ ਕੋ, ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਮੈਂ ਕਹਿੰਦਾ ਵੀ ਜੋ ਵੀ ਇਹ ਕਾਰਵਾਈ, ਨੁਕਸਾਨ ਹੋਇਆ ਮੇਰਾ, ਮੈਨੂੰ ਭਰਪਾਈ ਦਿੱਤੀ ਜਾਵੇ। ਇਹਨਾਂ ਜਿਹੜੇ ਚੋਰਾਂ ਨੂੰ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਗਾਂਹ ਨਾ ਕਿਸੇ ਦਾ ਕਰੇ ਜੀ।
ਇਸ ਤੋਂ ਇਲਾਵਾ ਹੋਰ ਵੀ ਕੋਈ ਚੋਰੀ ਹੋਈ ਪਿੰਡ ਵਿੱਚ?
ਇਸ ਤੋਂ ਬਾਅਦ ਫਿਰ ਜੀਓ ਜੁਲਾਈ ਕਹਿੰਦੇ ਸਕੂਲ ਦੇ ਵਿੱਚ ਹੋਈ ਹੈ ਜੀ ਰਾਤ ਦੀ, ਨਾਲ ਹੀ ਸੇਮ ਡੇ ਹੀ ਹੈ। ਹਾਂਜੀ।